ਪੰਜਾਬ ਦੇ ਵਿੱਚ ਅੱਜ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ, ਤਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਲਗਾਤਾਰ ਤੁਹਾਨੂੰ ਅਦਾਰਾ ਹੁਸ਼ਿਆਰਪੁਰ ਨਿਊਜ਼ ਵੱਲੋਂ ਪਲ ਪਲ ਦੀ ਅਪਡੇਟ ਦਿੱਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਵੀ ਤੁਹਾਨੂੰ ਡਿਪਟੀ ਕਮਿਸ਼ਨਰ ਵੱਲੋਂ ਆਪਣੀ ਵੋਟ ਦੀ ਵਰਤੋਂ ਕੀਤੀ ਗਈ ਹੈ, ਉਸ ਬਾਬਤ ਤੁਹਾਨੂੰ ਖਬਰ ਦਿਖਾਈ ਗਈ ਹੈ। ਤਾਂ ਆਮ ਲੋਕਾਂ ਵੱਲੋਂ ਜੋ ਉਤਸ਼ਾਹ ਦਿਖਾਇਆ ਜਾ ਰਿਹਾ ਲੋਕ ਸਭਾ ਚੋਣਾਂ ਨੂੰ ਲੈ ਕੇ, ਉਸ ਬਾਬਤ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਤਾਂ ਇੱਕ ਵਾਰ ਮੁੜ ਤੋਂ ਤਸਵੀਰਾਂ ਤੁਹਾਡੇ ਨਾਲ ਹੁਸ਼ਿਆਰਪੁਰ ਦੀਆਂ ਸਾਂਝੀਆਂ ਕਰ ਰਹੇ ਹਾਂ। ਹੁਸ਼ਿਆਰਪੁਰ ਦੇ ਵੱਖ-ਵੱਖ ਪੋਲਿੰਗ ਸਟੇਸ਼ਨਾਂ ਦੀਆਂ ਇਹ ਵੀਡੀਓਜ਼ ਨੇ, ਜਿੱਥੇ ਕਿ ਤੁਸੀਂ ਦੇਖਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਜਮਾਂਵੜਾ ਜਿਹੜਾ ਇਕੱਤਰ ਹੋਇਆ। ਸੋ ਇਹ ਤਸਵੀਰਾਂ ਵੇਖ ਕੇ ਆਪਾਂ ਕਹਿ ਸਕਦੇ ਹਾਂ ਕਿ ਲੋਕਾਂ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਕਾਫੀ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ। ਤੇ ਜੇਕਰ ਆਪਾਂ ਚੋਣ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਚੋਣ ਪ੍ਰਸ਼ਾਸਨ ਦਾ ਵੀ ਜਿਹੜਾ ਜ਼ੋਰ ਲੱਗਿਆ ਹੋਇਆ ਹੈ ਕਿ ਸੱਤਰ ਫੀਸਦੀ ਤੱਕ ਘੱਟੋ ਘੱਟ ਵੋਟ ਹੈ ਜਿਹੜੀ ਉਹ ਜ਼ਰੂਰ ਪੋਲ ਕਰਵਾਈ ਜਾਵੇ, ਤੇ ਹੁਸ਼ਿਆਰਪੁਰ ਦੇ ਵਿੱਚ ਸੋਲਾਂ ਲੱਖ ਤੋਂ ਵਧੇਰੇ ਵੋਟਰ ਆਪਣੀ ਵੋਟ ਦੀ ਵਰਤੋਂ ਕਰਨਗੇ। ਸੋ ਹੁਣ ਤਸਵੀਰਾਂ ਤੁਹਾਨੂੰ ਹੁਸ਼ਿਆਰਪੁਰ ਸ਼ਹਿਰ ਦੀਆਂ ਦਿਖਾਈਆਂ ਜਾ ਰਹੀਆਂ ਨੇ, ਜਿੱਥੇ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਮੈਡਮ ਯਾਮਨੀ ਗੋਮਰ, ਆਮ ਆਦਮੀ ਪਾਰਟੀ ਤੋਂ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ, ਭਾਜਪਾ ਆਗੂ ਵਿਜੇ ਸਾਂਪਲਾ ਵੱਲੋਂ ਆਪਣੀ ਵੋਟ ਦੀ ਵਰਤੋਂ ਕੀਤੀ ਗਈ ਹੈ। ਤੇ ਜਦੋਂ ਇਹਨਾਂ ਰਾਜਨੀਤਿਕ ਆਗੂਆਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਕੀ ਕੁਝ ਇਹਨਾਂ ਦਾ ਕਹਿਣਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਚੁੱਕਾ ਹੈ, ਕਿਸ ਤਰ੍ਹਾਂ ਦੇ
ਦੂਸਰੀ ਵਾਰ ਤੁਸੀਂ ਕੈਂਡੀਡੇਟ ਬਣ ਕੇ ਵੋਟ ਪਾ ਰਹੇ ਹੋ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਵਧੀਆ ਲੱਗ ਰਿਹਾ। ਰਾਈਟ ਹੈ ਸਾਡਾ, ਕਨਸਟੀਟਿਊਸ਼ਨ ਨੇ ਸਾਨੂੰ ਇੱਕ ਰਾਈਟ ਦਿੱਤਾ ਹੈ ਤੇ I think ਕਿ ਸਾਰਿਆਂ ਨੂੰ ਇਸ ਅਧਿਕਾਰ ਦਾ ਯੂਜ਼ ਕਰਨਾ ਚਾਹੀਦਾ, ਇਸਤੇਮਾਲ ਕਰਨਾ ਚਾਹੀਦਾ ਤੇ ਸਾਰਿਆਂ ਨੂੰ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ।
ਕਿਸ ਤਰ੍ਹਾਂ ਦੀ ਉਮੀਦ ਹੈ?
ਉਮੀਦ ਵਧੀਆ, ਲੋਕਾਂ ਨੇ ਬਹੁਤ ਪਿਆਰ ਦਿੱਤਾ ਹੈ ਤੇ ਉਹ ਪਿਆਰ ਆਸ਼ੀਰਵਾਦ ਵੋਟ ਦੇ ਰੂਪ ਦੇ ਵਿੱਚ ਜ਼ਰੂਰ ਸਾਹਮਣੇ ਆਏਗਾ।
ਜੀ ਸਰ। ਹਾਂਜੀ ਸਾਂਪਲਾ ਜੀ, ਅੱਜ ਵੋਟ ਕਰਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਵੋ ਵੋਟ ਕਰਨਾ ਜਿਹੜਾ ਆ ਹਰ ਇੱਕ ਨਾਗਰਿਕ ਦਾ ਕਰਤੱਵ ਆ ਔਰ ਉਸ ਕਰਤੱਵ ਦਾ ਪਾਲਨ ਕਰਨ ਦੇ ਲਈ ਆਏ ਆ। ਔਰ ਕਿਉਂਕਿ ਅਸੀਂ ਸਾਰਿਆਂ ਨੂੰ, ਬਾਕੀਆਂ ਨੂੰ ਕਹਿੰਦੇ ਹਾਂ ਕਿ ਵੋਟ ਕਰਨ ਦੇ ਲਈ ਜ਼ਰੂ- ਜਿਹੜਾ ਬਹੁਤ ਜ਼ਰੂਰੀ ਜਾਣਾ ਚਾਹੀਦਾ ਹੈ, ਕਿਉਂਕਿ ਵੋਟ ਸਰਕਾਰ ਬਣਾਉਣ ਦੇ ਵਿੱਚ ਔਰ ਸਰਕਾਰ ਚੁਣਨ ਦੇ ਲਈ, ਸਹੀ ਫੈਸਲਾ ਲੈਣ ਦੇ ਲਈ, ਹਰ ਇੱਕ ਦੇਸ਼ ਦੇ ਲੋਕਤੰਤਰ ਦੀ ਮਰਿਆਦਾ ਨੂੰ ਕਾਇਮ ਕਾਇਮ ਰੱਖਣ ਦੇ ਲਈ ਵੋਟ ਪਾਉਣਾ ਜ਼ਰੂਰੀ ਹੈ। ਔਰ ਉਸ ਵੋਟ ਦਾ ਫਰਜ਼ ਦਾ ਜਿਹੜਾ ਅਸੀਂ ਅਦਾ ਜਿਹੜਾ ਆਪਣਾ ਫਰਜ਼ ਅਦਾ ਕੀਤਾ, ਉਹਦੇ ਲਈ ਆਪਣਾ ਵੋਟ ਪਾ ਕੇ ਆਏ ਹਾਂ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਕਿਹੜਾ ਲੋਕ ਮੁੱਦਿਆਂ ਨੂੰ ਆਧਾਰ ਬਣਾ ਕੇ ਵੋਟ ਕਰਨੀ ਚਾਹੀਦੀ ਹੈ ਲੋਕਾਂ ਨੂੰ?
ਦੇਖੋ, ਅੱਜ ਦੀ ਡੇਟ ਦੇ ਵਿੱਚ ਮੈਂ ਇਹ ਤਾਂ ਕਹਿਣਗੇ ਕਿ ਸ਼ਾਇਦ ਪ੍ਰਚਾਰ, ਪਰ ਬਾਕੀ ਇੱਦਾਂ ਹੈ ਕਿ ਲੋਕ ਸਮਝਦਾਰ ਨੇ, ਸਮਝ ਕੇ ਆਪਣਾ ਵੋਟ ਪਾਉਣਗੇ ਕਿ ਦੇਸ਼ ਦੀ ਸਰਕਾਰ, ਦੇਸ਼ ਦੀ ਉੱਨਤੀ ਕਿਸ ਜਗ੍ਹਾ ਦੇ ਉੱਤੇ ਹੋਏਗੀ, ਕੌਣ ਕਰਵਾ ਸਕਦਾ, ਦੇਸ਼ ਨੂੰ ਇੱਕ ਇੱਕ ਇਕੱਠਾ ਕੌਣ ਕਰ ਸਕਦਾ, ਦੇਸ਼ ਦਾ ਮਾਨ ਸਨਮਾਨ ਕੌਣ ਵਧਾ ਸਕਦਾ, ਦੇਸ਼ ਦੀਆਂ ਲੋੜਾਂ ਨੂੰ ਪਾਉਣਾ ਪੂਰਾ ਕੌਣ ਕਰ ਸਕਦਾ, ਗਰੀਬ ਦੀ, ਮਹਿਲਾਵਾਂ ਦੀ, ਯੁਵਾਵਾਂ ਦੀ, ਕਿਸਾਨਾਂ ਦੀਆਂ ਲੋੜਾਂ ਨੂੰ ਕੌਣ ਪੂਰਾ ਕਰ ਸਕਦਾ। ਸਾਰਿਆਂ ਨੂੰ ਉਹਨਾਂ ਧਿਆਨ ਕਰਦੇ ਹੋਏ ਆਪਣਾ ਲੋਕਾਂ ਨੂੰ ਆਪਣਾ ਫਰਜ਼ ਦਾ, ਵੋਟ ਦਾ ਜਿਹੜਾ ਸਹੀ ਫੈਸਲਾ ਲੈਣਾ ਚਾਹੀਦਾ।
ਸਾਂਪਲਾ ਜੀ, ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਸਵੇਰ ਸਮੇਂ ਤੋਂ ਹੀ ਲੋਕ ਵੱਡੀਆਂ ਲਾਈਨਾਂ ਹੁਸ਼ਿਆਰਪੁਰ ਦੇ ਵਿੱਚ, ਲੱਗਦਾ ਕਿ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਲੋਕਾਂ ਦੇ ਵਿੱਚ ਵੀ?
ਦੇਖੋ, ਸਵੇਰੇ ਸਵੇਰੇ ਲੋਕਾਂ ਦੇ ਇੰਨਾ ਉਤਸ਼ਾਹ ਆ ਕਿ ਵੀ ਮੈਨੂੰ ਵੀ ਲ- ਕਾਫੀ ਲੰਬੀ ਲਾਈਨ 'ਚ ਖੜ੍ਹੇ ਹੋਣਾ ਪਿਆ ਆ ਔਰ ਉਹਦੇ 'ਚ ਲਾਈਨ 'ਚ ਖੜ੍ਹੇ ਹੋ ਕੇ ਵੋਟ ਪਾਉਣ ਦਾ ਜਿਹੜਾ ਮਿਲਿਆ, ਤੇ ਇਹਦੇ ਦਿਖਦਾ ਹੈ ਕਿ ਲੋਕ ਜਿਹੜੇ ਉਤਸ਼ਾਹਿਤ ਨੇ ਔਰ ਵੋਟ ਪਾਉਣ ਦੇ ਲਈ, ਆਪਣੇ ਜਿਹੜਾ ਫਰਜ਼ ਅਦਾ ਕਰਨ ਦੇ ਲਈ ਆਪਣਾ ਫਰਜ਼ ਸਮਝਦੇ ਹੋਏ ਬੂਥਾਂ ਤੇ ਪਹੁੰਚੇ ਹੋਏ ਨੇ।
ਲੱਗਦਾ ਐਤਕੀ ਪੋਲਿੰਗ ਜਿਹੜੀ ਜ਼ਿਆਦਾ ਹੋਏਗੀ ਅੱਗੇ ਨਾਲੋਂ?
ਇਹ ਤਾਂ ਆਸ ਤਾਂ ਕਰ ਸਕਦੇ ਹਾਂ, ਪਰ ਬਾਕੀ ਸ਼ਾਮ ਨੂੰ ਪਤਾ ਲੱਗੇਗਾ। ਆਸ ਤਾਂ ਕਰਨੀ ਚਾਹੀਦੀ ਹੈ, ਕਿਉਂਕਿ ਜਿਸ ਤਰੀਕੇ ਨਾਲ ਸਾਰਿਆਂ ਨੇ ਆਹਵਾਨ ਕੀਤਾ, ਚਾਹੇ ਉਹ ਪ੍ਰਸ਼ਾਸਨਿਕ ਅਧਿਕਾਰੀਆਂ, ਇਲੈਕਸ਼ਨ ਕਮਿਸ਼ਨ ਵੱਲੋਂ ਵੀ ਸਾਰਿਆਂ ਨੇ ਕਿਹਾ ਕਿ ਵੋਟ ਜਿਹੜਾ ਪਾਉਣ ਲਈ ਜ਼ਰੂਰ ਜਾਓ ਔਰ ਉਹਦੇ ਲਈ ਜ਼ਰੂਰੀ ਜਿਹੜੀਆਂ ਜ਼ਰੂਰਤਾਂ ਵੀ ਪੂਰੀਆਂ ਕਰਨ ਦੇ ਲਈ, ਤਾਂ ਕਿ ਉੱਥੇ ਹਰੇਕ ਕਿਸੇ ਵੋਟਰ ਨੂੰ ਕੋਈ ਤਕਲੀਫ ਨਾ ਹੋਵੇ, ਇਸ ਚੀਜ਼ ਦਾ ਵੀ ਇਲੈਕਸ਼ਨ ਕਮਿਸ਼ਨ ਵੱਲੋਂ ਖਿਆਲ ਕੀਤਾ ਗਿਆ। ਤੇ ਸੋ ਸਾਨੂੰ ਵੀ ਜਿਹੜਾ ਛੇਤੀ ਛੇਤੀ ਉਹਨਾਂ ਦਾ ਨਾਲ ਕਰਤੱਵ ਆਪਣਾ ਨਿਭਾਉਂਦੇ ਹੋਏ ਵੋਟ ਦੀ ਪੋਲਿੰਗ ਜਿਹੜੀ ਹੈ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ। ਵੋਟ ਪਾਉਣ ਦਾ ਹਰੇਕ ਨੂੰ ਅਧਿਕਾਰ, ਉਹ ਆਪਣਾ ਕਿਸੇ ਵੀ ਜਿਸ ਨੂੰ ਵੀ ਵੋਟ ਪਾਉਣਾ ਚਾਹੁੰਦਾ ਪਾਵੇ, ਪਰ ਵੋਟ ਪਾਉਣ ਜ਼ਰੂਰ ਆਵੇ।
ਠੀਕ ਹੈ ਜੀ।
ਠੀਕ ਹੈ ਸਰ।